ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ, ਆਸ ਕਰਦੇ ਹਾਂ। ਉਸ ਪ੍ਰਮਾਤਮਾ ਨੇ ਕਿੰਨਾ ਕੁਛ ਐਸਾ ਬਣਾਇਆ ਜਾਂ ਐਸਾ ਸਾਜਿਆ ਹੋਇਆ ਜਿਹਦੇ ਬਾਰੇ ਪੜ੍ਹ ਕੇ, ਸੁਣ ਕੇ ਜਾਂ ਜਿਨ੍ਹਾਂ ਦੇ ਬਾਰੇ ਪੁਰਾਣੇ ਲੋਕਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਹੋਏ ਨੇ, ਉਹ ਚੀਜ਼ਾਂ ਨੂੰ ਪੜ੍ਹ ਕੇ ਤੁਹਾਡਾ ਦਿਮਾਗ ਸੁੰਨ ਹੋ ਜਾਂਦਾ। ਬਹੁਤ ਕੁਛ ਇਸ ਧਰਤੀ ਨੇ ਸਿਹਾ ਜਾਂ ਡਾਇਨਾਸੌਰ, ਅਨੂਨਾਕੀ, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ, ਏਲੀਅਨ ਹੋ ਗਏ, ਧਰਤੀ ਦੇ ਥੱਲਿਓਂ ਆਉਣ ਵਾਲੀਆਂ ਮਖਲੂਕ ਹੋ ਗਈਆਂ, ਦੇਵਤਿਆਂ ਦਾ ਦੈਂਤਾਂ ਦੇ ਨਾਲ ਯੁੱਧ, ਰੂਹਾਨੀ ਤਾਕਤਾਂ ਦਾ ਆਪਸ ਦੇ ਵਿੱਚ ਯੁੱਧ, ਜਾਂ ਜਿੰਨ ਨੇ ਜਿਹੜੇ ਜਿੰਨਾਤ ਹੁੰਦੇ ਨੇ ਉਹਨਾਂ ਦਾ ਯੁੱਧ। ਇਹ ਸਾਰੀਆਂ ਚੀਜ਼ਾਂ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ, ਧਾਰਮਿਕ ਕਿਤਾਬਾਂ ਦੇ ਵਿੱਚ ਜਾਂ ਇਤਿਹਾਸਕ ਕਿਤਾਬਾਂ ਦੇ ਵਿੱਚ ਮਿਲਦੀਆਂ ਨੇ ਅਤੇ ਇਹ ਚੀਜ਼ਾਂ ਨੂੰ ਪੜ੍ਹ ਕੇ, ਸੁਣ ਕੇ ਦਿਮਾਗ ਵਾਕਈ ਸੁੰਨ ਹੋ ਜਾਂਦਾ। ਇਹ ਵੀਡੀਓ ਦੇ ਵਿੱਚ ਅਨੂਨਾਕੀ ਦੀ ਇਨਫੋਰਮੇਸ਼ਨ ਤਾਂ ਹੈਗੀ ਉਹ ਹੈਗੀ ਆ, ਪਰ ਨਾਲ ਦੀ ਨਾਲ ਹੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੀ ਕੁਛ ਬਣਾਇਆ ਉਹ ਵੀ ਦਰਸਾਉਂਦੀ ਆ ਕਿ ਉਹ ਪ੍ਰਮਾਤਮਾ ਵਾਕਈ ਬੇਅੰਤ ਆ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸੰਨ ਅਠਾਰਾਂ ਸੌ ਅਠਤਾਲੀ ਉਣੰਜਾ ਦੇ ਵਿੱਚ ਹੈਨਰੀ ਲਾਇਰਸਨ ਇਸ ਬੰਦੇ ਨੇ ਆਪਣੀ ਟੀਮ ਦੇ ਨਾਲ ਈਰਾਨ ਦੇ ਖੰਡਰਾਂ ਦੇ ਵਿੱਚ ਖੁਦਾਈ ਦਾ ਕੰਮ ਸ਼ੁਰੂ ਕੀਤਾ। ਇਹ ਖੰਡਰ ਮੈਸੋਪੋਟੇਮੀਆ ਨਾਂ ਦੇ ਇਲਾਕੇ ਦਾ ਹਿੱਸਾ ਸੀ। ਮੈਸੋਪੋਟੇਮੀਆ ਦੇ ਜਿਹੜੇ ਲੋਕ ਸੀ ਉਹ ਆਪਣੇ ਸਮੇਂ ਦੇ ਵਿੱਚ ਸਾਇੰਸ ਅਤੇ ਇੰਜੀਨੀਅਰਿੰਗ ਨੂੰ ਲੈ ਕੇ ਇੰਨੇ ਕੁ ਜ਼ਿਆਦਾ ਐਡਵਾਂਸ ਸੀਗੇ ਕਿ ਅੱਜ ਦੇ ਲੋਕ ਵੀ ਉਹਨਾਂ ਦੀਆਂ ਉਦੋਂ ਦੀਆਂ ਕੀਤੀਆਂ ਹੋਈਆਂ ਖੋਜਾਂ ਦੇ ਉੱਤੇ ਖੋਜ ਕਰ ਰਹੇ ਨੇ। ਇਸ ਖੋਜ ਨੂੰ ਬੂਰ ਉਦੋਂ ਪਿਆ ਜਦੋਂ ਉਹਨਾਂ ਨੂੰ ਅਚਾਨਕ ਹੀ ਮਿੱਟੀ ਦੀਆਂ ਵੀਹ ਹਜ਼ਾਰ ਤੋਂ ਵੱਧ ਸਲੇਟਾਂ, ਜਿਨ੍ਹਾਂ ਨੂੰ ਉਹ ਟੈਬਲੇਟ ਕਹਿੰਦੇ ਨੇ, ਮਿਲੀਆਂ ਅਤੇ ਇਹਨਾਂ ਦੇ ਉੱਤੇ ਲਿਖੀ ਹੋਈ ਭਾਸ਼ਾ ਬੜੀ ਅਜੀਬ ਸੀ। ਉਹਨਾਂ ਨੇ ਇੱਕ ਟੀਮ ਤਿਆਰ ਕੀਤੀ ਜਿਨ੍ਹਾਂ ਨੇ ਇਹਨਾਂ ਸਲੇਟਾਂ ਦੀ ਭਾਸ਼ਾ ਨੂੰ ਟਰਾਂਸਲੇਟ ਕਰਨਾ ਸੀ ਅਤੇ ਉਹਨਾਂ ਦਾ ਮੰਨਣਾ ਸੀਗਾ ਕਿ ਸਮੇਰੀਅਨ ਸਮੇਂ ਕਾਲ ਦੀਆਂ ਬਹੁਤ ਸਾਰੀਆਂ ਗੱਲਾਂ ਅਤੇ ਬਹੁਤ ਸਾਰੇ ਰਾਜ ਉਹਨਾਂ ਤੋਂ ਇਹ ਸਲੇਟਾਂ ਪਰਦਾ ਚੱਕਣਗੀਆਂ। ਹੈਰਾਨੀ ਦੀ ਗੱਲ ਸੀ, ਜਦੋਂ ਇਸ ਭਾਸ਼ਾ ਦਾ ਤਰਜਮਾ ਕੀਤਾ ਗਿਆ ਜਾਂ ਇਹਨੂੰ ਟਰਾਂਸਲੇਟ ਕੀਤਾ ਗਿਆ ਤਾਂ ਉਹਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਅੱਜ ਦੀ ਸਾਇੰਸ ਦੇ ਹਿਸਾਬ ਦੇ ਨਾਲ ਮੇਲ ਖਾਂਦੀਆਂ ਸੀ। ਮਤਲਬ ਕਿ ਅੱਜ ਦੀ ਸਾਇੰਸ ਦੇ ਹਿਸਾਬ ਦੇ ਨਾਲ ਇਹ ਗੱਲਾਂ ਪੂਰੀਆਂ ਢੁੱਕਦੀਆਂ ਸੀਗੀਆਂ। ਸਮੇਰੀਅਨਾਂ ਦੀ ਤਰੱਕੀ ਵੀ ਉਸ ਵੇਲੇ ਹੀ ਸ਼ੁਰੂ ਹੋਈ ਜਦੋਂ ਉਹਨਾਂ ਨੇ ਅਸਮਾਨ ਤੋਂ ਆਉਣ ਵਾਲੇ ਲੋਕਾਂ ਤੋਂ ਗਿਆਨ ਪ੍ਰਾਪਤ ਕੀਤਾ। ਮਤਲਬ ਕਿ ਉਸ ਸਮੇਂ ਵੀ ਉੱਡਣ ਤਸ਼ਤਰੀਆਂ ਆਉਂਦੀਆਂ ਸੀਗੀਆਂ ਧਰਤੀ ਦੇ ਉੱਤੇ ਅਤੇ ਉਹ ਇਹਨਾਂ ਲੋਕਾਂ ਨੂੰ, ਇਸ ਮਖਲੂਕ ਨੂੰ ਉਹ ਅਨੂਨਾਕੀ ਦਾ ਨਾਂ ਦਿੰਦੇ ਸੀ। ਅਨੂਨਾਕੀ ਇੱਕ ਖੰਭਾਂ ਵਾਲੀ ਮਖਲੂਕ ਸੀ, ਮਤਲਬ ਕਿ ਇਹਨਾਂ ਦੇ ਪਰ ਹੁੰਦੇ ਸੀ।
ਇਸ ਵਿੱਚ ਦੱਸਿਆ ਗਿਆ ਕਿ ਅਨੂਨਾਕੀਆਂ ਦੇ ਕੱਦ ਪੰਜ ਮੀਟਰ ਤੱਕ ਲੰਬੇ ਹੁੰਦੇ ਸੀ ਤੇ ਉਹਨਾਂ ਦੀ ਉਮਰ ਹਜ਼ਾਰਾਂ ਸਾਲਾਂ ਤੱਕ ਹੁੰਦੀ ਸੀ। ਇਹਨਾਂ ਲਿਖਤਾਂ ਤੋਂ ਹੀ ਪਤਾ ਲੱਗਦਾ ਕਿ ਧਰਤੀ ਦੇ ਉੱਤੇ ਦੂਜੀ ਦੁਨੀਆ ਦੇ ਵਿੱਚੋਂ ਜਾਂ ਦੂਜੇ ਗ੍ਰਹਿਾਂ ਦੇ ਉੱਤੋਂ ਲੋਕ ਜਾਂ ਮਖਲੂਕ ਆਉਂਦੇ ਰਹੇ ਨੇ, ਜੋ ਦੇਖਣ ਨੂੰ ਤਾਂ ਇਨਸਾਨਾਂ ਵਰਗੇ ਸੀ, ਪਰ ਉਹ ਇਨਸਾਨਾਂ ਤੋਂ ਕਿਤੇ ਜ਼ਿਆਦਾ ਐਡਵਾਂਸ ਤੇ ਕਿਤੇ ਜ਼ਿਆਦਾ ਤਰੱਕੀ ਦੇ ਵਿੱਚ ਸੀ। ਇਹਨਾਂ ਸਲੇਟਾਂ 'ਤੇ ਇਹ ਵੀ ਲਿਖਿਆ ਕਿ ਅਨੂਨਾਕੀ ਦਾ ਧਰਤੀ 'ਤੇ ਆਉਣ ਦਾ ਮੇਨ ਕਾਰਨ ਸੀਗਾ ਸੋਨੇ ਦੀ ਖੋਜ ਕਰਨੀ। ਇੱਥੇ ਇਹ ਵੀ ਸਵਾਲ ਦਿਮਾਗ ਦੇ ਵਿੱਚ ਆ ਸਕਦਾ ਕਿ ਇੰਨੀ ਤਾਕਤ ਰੱਖਣ ਵਾਲੇ ਇੰਨੇ ਐਡਵਾਂਸ ਲੋਕਾਂ ਨੂੰ ਸੋਨੇ ਦੇ ਵਿੱਚ ਇੰਨੀ ਦਿਲਚਸਪੀ ਕਿਉਂ ਸੀ? ਤੇ ਇਹ ਵੀ ਸਵਾਲ ਪੈਦਾ ਹੋ ਸਕਦਾ ਕਿ ਬ੍ਰਹਿਮੰਡ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਗ੍ਰਹਿ ਨੇ ਜਿੱਥੇ ਸੋਨਾ ਹੋਣ ਦੇ ਚਾਂਸ ਧਰਤੀ ਨਾਲੋਂ ਕਿਤੇ ਵੱਧ ਨੇ, ਵੀ ਫਿਰ ਉਹ ਧਰਤੀ 'ਤੇ ਹੀ ਕਿਉਂ ਆਏ? ਜ਼ਕੈਰੀਆ ਨਾਮ ਦੇ ਸਕਾਲਰ ਨੇ ਇਹਨਾਂ ਗੱਲਾਂ ਦਾ ਜਵਾਬ ਦਿੰਦਿਆਂ ਦੱਸਿਆ ਕਿ ਅਨੂਨਾਕੀ ਦੂਸਰੇ ਗ੍ਰਹਿ 'ਤੇ ਰਹਿਣ ਵਾਲੀ ਇੱਕ ਐਸੀ ਮਖਲੂਕ ਸੀ ਜੋ ਧਰਤੀ 'ਤੇ ਰਹਿਣ ਵਾਲੇ ਲੋਕਾਂ ਤੋਂ ਕਿਤੇ ਜ਼ਿਆਦਾ ਐਡਵਾਂਸ ਸੀਗੇ, ਬਹੁਤ ਅੱਗੇ ਸੀ। ਤੇ ਮਿਸ਼ਰ ਦੇ ਜਿਹੜੇ ਪਿਰਾਮਿਡ ਸੀ, ਉਹਨਾਂ ਦੀਆਂ ਕੰਧਾਂ ਦੇ ਉੱਤੇ ਉਕਰੀਆਂ ਹੋਈਆਂ ਤਸਵੀਰਾਂ ਜਾਂ ਉਹ ਚਿੱਤਰ, ਜਿਨ੍ਹਾਂ ਦੇ ਵਿੱਚ ਹਵਾਈ ਜਹਾਜ਼, ਸਮੁੰਦਰੀ ਜਹਾਜ਼, ਕਾਰਾਂ, ਕੰਪਿਊਟਰ, ਅੱਜ ਦੇ ਹਿਸਾਬ ਦੀਆਂ, ਅੱਜ ਦੇ ਜ਼ਮਾਨੇ ਦੀਆਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ, ਉਹਨਾਂ ਦੇ ਬਾਰੇ ਪਹਿਲਾਂ ਹੀ ਉਹਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਸੀ। ਅਨੂਨਾਕੀ ਨੂੰ ਸੋਨਾ ਕਿਉਂ ਚਾਹੀਦਾ ਸੀ? ਇਸ ਦੇ ਪਿੱਛੇ ਦੱਸਿਆ ਗਿਆ ਕਿ ਉਹ ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ 'ਤੇ ਜਾਣ ਦੇ ਲਈ ਸੋਨੇ ਨੂੰ ਆਪਣੇ ਉੱਡਣ ਤਸ਼ਤਰੀਆਂ ਦੇ ਵਿੱਚ ਐਜ਼ ਏ ਤੇਲ ਜਿੱਦਾਂ ਹੁੰਦਾ ਫਿਊਲ ਵਰਤਿਆ ਜਾਂਦਾ ਸੀਗਾ, ਸੋਨੇ ਨੂੰ ਵਰਤਦੇ ਸੀਗੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਤੇ ਜਾਣ ਦੇ ਲਈ। ਜ਼ਕੈਰੀਆ ਦੇ ਕਹਿਣ ਦੇ ਮੁਤਾਬਕ ਦੇਖੀਏ ਜਾਂ ਹੋਰ ਲਿਖਤਾਂ ਦੇ ਮੁਤਾਬਕ ਦੇਖੀਏ ਤਾਂ ਕਿਹਾ ਜਾਂਦਾ ਕਿ ਅਨੂਨਾਕੀ ਨਬੀਰੂ ਨਾਂ ਦੇ ਇੱਕ ਗ੍ਰਹਿ ਤੋਂ ਆਏ ਸੀ, ਪਰ ਸਾਡੇ ਸੌਰ ਮੰਡਲ ਦੇ ਵਿੱਚ ਜਾਂ ਸਾਡੀ ਜਾਣਕਾਰੀ ਦੇ ਵਿੱਚ ਐਸਾ ਕੋਈ ਵੀ ਗ੍ਰਹਿ ਨਹੀਂ ਸੀ। ਇਸ ਦੇ ਪਿੱਛੇ ਕਈ ਤਰ੍ਹਾਂ ਦੇ ਅਨੁਮਾਨ ਲਗਾਏ ਜਾਂਦੇ ਨੇ। ਇੱਕ ਅੰਦਾਜ਼ਾ ਇਹ ਲਗਾਇਆ ਜਾਂਦਾ ਕਿ ਬਹੁਤ ਸਮੇਂ ਪਹਿਲਾਂ ਇਹ ਨਬੀਰੂ ਨਾਂ ਦਾ ਜਿਹੜਾ ਗ੍ਰਹਿ ਆ, ਇਹ ਤਬਾਹ ਹੋ ਗਿਆ ਤੇ ਇਸੇ ਤਬਾਹੀ ਦੇ ਕਰਕੇ ਅਨੂਨਾਕੀ ਆ ਜਿਹੜੇ ਉਹ ਧਰਤੀ 'ਤੇ ਸੋਨਾ ਲੈਣ ਵਾਸਤੇ ਆਏ ਸੀਗੇ ਤੇ ਉਹ ਆਪਣੇ ਵਾਹਨਾਂ ਦੇ ਵਿੱਚ ਸੋਨੇ ਨੂੰ ਤੇਲ ਦੇ ਤੌਰ 'ਤੇ ਵਰਤਦੇ ਸੀ ਤੇ ਉਹ ਕਿਸੇ ਹੋਰ ਗ੍ਰਹਿ ਜਾਂ ਹੋਰ ਕਿਸੇ ਗਲੈਕਸੀ ਦੇ ਵਿੱਚ ਜਾ ਕੇ ਰਹਿਣ ਲੱਗ ਗਏ। ਦੂਜਾ ਅੰਦਾਜ਼ਾ ਇਹ ਲਾਇਆ ਜਾਂਦਾ ਕਿ ਅਨੂਨਾਕੀ ਧਰਤੀ ਤੋਂ ਸੋਨਾ ਲਿਜਾ ਕੇ ਉਸ ਗ੍ਰਹਿ ਨੂੰ ਦੁਬਾਰਾ ਰਹਿਣ ਦੇ ਕਾਬਲ ਬਣਾਇਆ, ਪਰ ਇਹ ਗ੍ਰਹਿ ਹਜੇ ਸਾਡੀ ਪਕੜ ਦੇ ਵਿੱਚ ਨਹੀਂ ਆਇਆ, ਕਿਉਂਕਿ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਜਿਹੜਾ ਨਵੀਰੂ ਗ੍ਰਹਿ ਆ ਉਹ ਹਰ ਛੱਤੀ ਹਜ਼ਾਰ ਸਾਲ ਬਾਅਦ ਧਰਤੀ ਦੇ ਕੋਲ ਦੀ ਲੰਘਦਾ, ਕਿਉਂਕਿ ਨਾਸਾ ਦੇ ਕਹਿਣ ਦੇ ਮੁਤਾਬਕ ਯੂਰੇਨਸ ਨਾਂ ਦਾ ਜਿਹੜਾ ਗ੍ਰਹਿ ਆ ਉਹ ਚੱਕਰ ਕੱਢਦੇ ਸਮੇਂ ਇੱਕ ਕਿਸੇ ਐਸੇ ਗ੍ਰਹਿ ਦੇ ਕੋਲੇ ਦੀ ਲੰਘਦਾ ਜਿਸ ਦੇ ਬਾਰੇ ਆਭਾਸ ਹੁੰਦਾ, ਪਤਾ ਲੱਗਦਾ, ਪਰ ਉਹ ਹਜੇ ਤੱਕ ਪਕੜ ਦੇ ਵਿੱਚ ਨਹੀਂ ਹੈਗਾ। ਸੋ ਇਹ ਅੰਦਾਜ਼ਾ ਲਗਾਇਆ ਜਾਂਦਾ ਵੀ ਹੋ ਸਕਦਾ ਉਹ ਨਵੀਰੂ ਗ੍ਰਹਿ ਹੀ ਹੋਵੇ।
ਮੈਸੋਪੋਟੇਮੀਆ ਦੇ ਇਲਾਕੇ ਵਿੱਚ ਖੋਜ ਕਰਦੇ ਸਮੇਂ ਕੁਝ ਐਸੇ ਪੱਥਰ, ਅਜਿਹੀਆਂ ਡਿਸਕਾਂ ਮਿਲੀਆਂ ਜਿਨ੍ਹਾਂ ਦੀ ਬਣਤਰ ਉੱਡਣ ਤਸ਼ਤਰੀ ਵਰਗੀ ਸੀ। ਨਾਸਾ ਦਾ ਵੀ ਮੰਨਣਾ ਕਿ ਉੱਡਣ ਤਸ਼ਤਰੀਆਂ ਬਹੁਤ ਸਮੇਂ ਪਹਿਲਾਂ ਤੋਂ ਧਰਤੀ ਦੇ ਉੱਤੇ ਆ ਜਾ ਰਹੀਆਂ ਨੇ। ਇਹਨਾਂ ਸਲੇਟਾਂ ਦੇ ਵਿੱਚੋਂ ਇੱਕ ਸਲੇਟ ਦੇ ਉੱਤੇ ਬਾਦਸ਼ਾਹ ਹੈਮਬਰੋਬੀ ਦਾ ਚਿੱਤਰ ਉਲੀਕਿਆ ਗਿਆ। ਹੈਮਬਰੋਬੀ ਬੈਬਲੋਨ ਦਾ ਬਾਦਸ਼ਾਹ ਸੀਗਾ, ਜੋ ਮੈਸੋਪੋਟੇਮੀਆ ਦਾ ਹੀ ਇੱਕ ਹਿੱਸਾ ਸੀ। ਇਸ ਚਿੱਤਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਦਸ਼ਾਹ ਦੇ ਸਾਹਮਣੇ ਇੱਕ ਦੇਵਤਾ ਬਣਾਇਆ ਹੋਇਆ ਤੇ ਉਸ ਦੇਵਤੇ ਦੇ ਸਿਰ ਦੇ ਉੱਤੇ ਕੋਈ ਇਦਾਂ ਦਾ ਹੈਲਮਟ ਪਾਇਆ ਹੋਇਆ, ਜਿਹੜਾ ਕਿ ਅੱਜ ਕੱਲ੍ਹ ਅਸੀਂ ਸਪੇਸ ਸੂਟ ਦੇ ਵਿੱਚ ਵਰਤਦੇ ਹਾਂ। ਉਹ ਦੇਖਣ ਨੂੰ ਹੂਬਹੂ ਇਦਾਂ ਹੀ ਲੱਗਦਾ ਜਿਵੇਂ ਸਪੇਸ ਸੂਟ ਹੁੰਦਾ। ਮੈਸੋਪੋਟੇਮੀਆ ਦੀ ਦੇਵੀ ਦੇ ਮੰਦਿਰ ਦੇ ਵਿੱਚ ਦੇਵੀ ਦੇ ਵੀ ਇੱਕ ਇਦਾਂ ਦਾ ਹੈਲਮਟ ਪਾਇਆ ਹੋਇਆ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ। ਫੋਟੋ ਦੇ ਵਿੱਚ ਹੈਲਮਟ ਪਾਇਆ ਹੋਇਆ, ਹੈੱਡਫੋਨ ਲਾਏ ਹੋਏ ਨੇ ਤੇ ਹੱਥ ਦੇ ਵਿੱਚ ਅੰਟੀਨੇ ਫੜੇ ਹੋਏ ਨੇ ਉਸ ਸਮੇਂ ਦੇ, ਜੋ ਕਿ ਸਪੇਸ ਸੂਟ ਵੱਲ ਹੀ ਇਸ਼ਾਰਾ ਕਰਦੇ ਆ। ਮੈਸੋਪੋਟੇਮੀਆ ਵਿੱਚ ਖੁਦਾਈ ਕਰਦਿਆਂ ਇੱਕ ਬਹੁਤ ਪੁਰਾਣੀ ਗੋਲ ਮਿੱਟੀ ਦੀ ਸਲੇਟ ਮਿਲੀ, ਜਿਸ ਦੇ ਉੱਤੇ ਇੱਕ ਗ੍ਰਹਿ ਤੋਂ ਦੂਜੇ ਗ੍ਰਹਿ ਦੇ ਉੱਤੇ ਜਾਣ ਦੇ ਲਈ ਨਕਸ਼ੇ ਬਣੇ ਹੋਏ ਸੀ। ਇਸ ਪਲੇਟ ਤੇ ਬਣੇ ਨਕਸ਼ਿਆਂ ਨੂੰ ਸਮਝਣ ਦੇ ਲਈ ਬਹੁਤ ਸਾਰੇ ਦੇਸ਼ਾਂ ਦੇ ਵਿਗਿਆਨੀ ਜਿਹੜੇ ਬ੍ਰਹਿਮੰਡ ਦੇ ਪ੍ਰਤੀ ਖੋਜ ਕਰਦੇ ਸੀ, ਉਹਨਾਂ ਨੂੰ ਸੱਦਿਆ ਗਿਆ ਤੇ ਇਹਦੇ ਉੱਤੇ ਇੱਕ ਖੋਜ ਕੀਤੀ ਗਈ। ਤਾਂ ਉਹਨਾਂ ਵਿਗਿਆਨੀਆਂ ਨੇ ਕਿਹਾ ਕਿ ਇਹ ਅਨੂਨਾਕੀ ਜਿਹੜੇ ਲੋਕ ਸੀ ਉਹਨਾਂ ਦਾ ਰੋਡ ਮੈਪ ਸੀਗਾ ਕਿ ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ ਦੇ ਉੱਤੇ ਕਿਵੇਂ ਜਾਣਾ। ਸੁਮੇਰੀਅਨ ਸਲੇਟਾਂ ਦੇ ਵਿੱਚ ਲਿਖਿਆ ਹੋਇਆ ਸੀ ਕਿ ਅਨੂਨਾਕੀ ਨੇ ਦਰਿਆ ਦਜਲਾ ਤੇ ਫਰਾਤ ਦੇ ਕੰਢੇ ਦੇ ਨੇੜੇ ਆਪਣਾ ਹਵਾਈ ਅੱਡਾ ਬਣਾਇਆ ਹੋਇਆ ਸੀ। ਉਸ ਥਾਂ ਦੇ ਉੱਤੇ ਹੀ ਉਹਨਾਂ ਦੀਆਂ ਉੱਡਣ ਤਸ਼ਤਰੀਆਂ ਉਤਰਦੀਆਂ ਸੀ। ਸਭ ਤੋਂ ਵੱਧ ਹੈਰਾਨੀ ਦੀ ਗੱਲ ਇਹ ਆ ਕਿ ਅਨੂਨਾਕੀ ਜਿਹੜੇ ਸੀਗੇ ਉਹ ਸਾਡੇ ਸੋਲਰ ਸਿਸਟਮ ਦੇ ਵਿੱਚ ਜਿੰਨੇ ਗ੍ਰਹਿ ਸੀ ਸਾਰਿਆਂ ਦੀ ਜਾਣਕਾਰੀ ਰੱਖਦੇ ਸੀ। ਹਾਲਾਂਕਿ ਸਾਡੇ ਵਿਗਿਆਨੀਆਂ ਨੇ ਸਤਾਰਾਂ ਸੌ ਇਕਿਆਸੀ ਦੇ ਵਿੱਚ ਯੂਰੇਨਸ ਦਾ ਪਤਾ ਲਾਇਆ ਸੀ ਅਤੇ ਉੱਨੀ ਸੌ ਤੀਹ ਦੇ ਵਿੱਚ ਪਲੂਟੋ ਗ੍ਰਹਿ ਦਾ ਪਤਾ ਲਾਇਆ ਸੀ, ਪਰ ਸੁਮੇਰੀਅਨ ਚਾਰ ਹਜ਼ਾਰ ਸਾਲ ਪਹਿਲਾਂ ਤੋਂ ਹੀ ਇਹ ਸਾਰਾ ਕੁਝ ਜਾਣਦੇ ਸੀ। ਉਸ ਸਮੇਂ ਦੂਰਬੀਨ ਤਾਂ ਬਹੁਤ ਦੂਰ ਦੀ ਗੱਲ ਆ, ਦੂਰਬੀਨ ਦਾ ਨਾਂ ਤੱਕ ਵੀ ਹਜੇ ਇਜਾਦ ਨਹੀਂ ਹੋਇਆ ਸੀ। ਜੇ ਅਸੀਂ ਪੰਜ ਛੇ ਹਜ਼ਾਰ ਸਾਲ ਪਿੱਛੇ ਚਲੇ ਜਾਈਏ ਤਾਂ ਕੁਛ ਕੁ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਇਹ ਚੀਜ਼ਾਂ ਦੇ ਸਬੂਤ ਮਿਲਦੇ ਆ, ਜਿਹਦੇ ਵਿੱਚ ਅਸਮਾਨ ਤੋਂ ਧਰਤੀ 'ਤੇ ਆਉਣ ਵਾਲੀ ਮਖਲੂਕ ਦਾ ਜ਼ਿਕਰ ਕੀਤਾ ਗਿਆ ਅਤੇ ਉਸ ਸਮੇਂ ਜਦੋਂ ਧਰਤੀ ਤੋਂ ਦੂਸਰੀ ਗਲੈਕਸੀ 'ਤੇ ਜਾਣ ਦੇ ਰਾਹ ਹੁੰਦੇ ਸੀ ਜਿਹੜੇ, ਉਹ ਖੁੱਲ੍ਹੇ ਹੁੰਦੇ ਸੀ। ਇੱਥੋਂ ਤੱਕ ਕਿ ਕੁਰਾਨ ਪਾਕ ਦੇ ਵਿੱਚ ਵੀ ਦੂਸਰੇ ਗ੍ਰਹਿ ਅਤੇ ਦੂਸਰੀ ਦੁਨੀਆ ਦੇ ਵਿੱਚ ਜਾਣ ਵਾਲੇ ਰਸਤਿਆਂ ਦਾ ਜ਼ਿਕਰ ਮਿਲਦਾ। ਕਿਹਾ ਜਾਂਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਣਾਈਆਂ ਗਈਆਂ ਤਾਕਤਾਂ, ਜਿਨ੍ਹਾਂ ਦੇ ਵਿੱਚ ਜਿੰਨ, ਉਹਨਾਂ ਦੀ ਫਰਿਸ਼ਤਿਆਂ ਦੇ ਨਾਲ ਲੜਾਈ, ਦੈਂਤਾਂ ਦੀ ਦੇਵਤਿਆਂ ਦੇ ਨਾਲ ਲੜਾਈ, ਇਹਨਾਂ ਤਾਕਤਾਂ ਦਾ ਧਰਤੀ ਦੇ ਉੱਤੇ ਅਟੈਕ ਕਰਨਾ, ਇਹੀ ਚੀਜ਼ਾਂ ਦੇ ਕਾਰਨਾਂ ਕਰਕੇ ਪਰਮਾਤਮਾ ਵੱਲੋਂ ਇਹ ਜਿਹੜੇ ਰਾਸਤੇ ਸੀਗੇ ਬੰਦ ਕਰ ਦਿੱਤੇ ਗਏ।
ਜਲਦੀ ਆਪਾਂ ਫੋਰਥ ਡਿਮੈਂਸ਼ਨ, ਫਿਫਥ ਡਿਮੈਂਸ਼ਨ ਦੇ ਉੱਤੇ ਵੀਡੀਓ ਪਾਵਾਂਗੇ, ਕਿਉਂਕਿ ਉਹ ਵੀ ਇਹਦੇ ਨਾਲ ਹੀ ਰਿਲੇਟਡ ਆ, ਕਿਉਂਕਿ ਜਿਹੜੇ ਜਿੰਨ ਨੇ ਉਹ ਅਲੱਗ ਡਿਮੈਂਸ਼ਨ ਦੇ ਵਿੱਚ ਰਹਿੰਦੇ ਆ, ਜਿਹੜੇ ਦੇਵਤੇ ਆ ਉਹ ਅਲੱਗ ਡਿਮੈਂਸ਼ਨ ਦੇ ਵਿੱਚ ਰਹਿੰਦੇ ਆ। ਫਿਰ ਇਹ ਡਿਮੈਂਸ਼ਨਾਂ ਦੇ ਵਿੱਚ ਜਿਹੜੀ ਲੜਾਈ ਚੱਲਦੀ ਆ, ਉਹ ਅੱਜ ਵੀ ਉਹਨਾਂ ਦੇ ਸਬੂਤ ਮਿਲਦੇ ਆ ਤੇ ਆਪਾਂ ਉਹਦੇ ਬਾਰੇ ਜਲਦੀ ਗੱਲ ਕਰਾਂਗੇ। ਧੰਨਵਾਦ।